ਅੱਜ ਅਦਾਲਤ ਦੇ ਵਿੱਚ ਪੁਲਿਸ ਮੁਕਾਬਲਾ ਝੂਠਾ ਸਾਬਤ ਹੋ ਗਿਆ ਤੇ ਝੂਠਾ ਪੁਲਿਸ ਐਨਕਾਊਂਟਰ ਕਰਨ ਕਰਕੇ ਪੁਲਿਸ ਵਾਲਿਆਂ ਨੂੰ ਅਦਾਲਤ ਵੱਲੋਂ ਅੱਜ ਬਹੁਤ ਵੱਡੀ ਸਜ਼ਾ ਹੋਈ ਹੈ। ਇਹ ਮਾਮਲਾ ਬਹੁਤ ਗੰਭੀਰ ਹੈ, ਮਾਮਲਾ ਬਹੁਤ ਵੱਡਾ ਹੈ। ਲਗਾਤਾਰ ਪਿਛਲੇ ਟਾਈਮ ਤੋਂ ਅਦਾਲਤਾਂ ਦੇ ਵਿੱਚ ਪੁਲਿਸ ਮੁਕਾਬਲਿਆਂ ਦੀਆਂ ਕਹਾਣੀਆਂ ਝੂਠੀਆਂ ਸਾਬਤ ਹੋ ਰਹੀਆਂ ਨੇ ਤੇ ਪੁਲਿਸ ਅਫਸਰਾਂ ਨੂੰ, ਪੁਲਿਸ ਵਾਲਿਆਂ ਨੂੰ ਅਦਾਲਤਾਂ ਵੱਲੋਂ ਝੂਠੇ ਪੁਲਿਸ ਐਨਕਾਊਂਟਰ ਕਰਨ ਕਰਕੇ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ। ਪਿਛਲੇ ਟਾਈਮ ਤੋਂ ਪੰਜਾਬ ਦੇ ਵਿੱਚ ਲਗਾਤਾਰ ਪੁਲਿਸ ਐਨਕਾਊਂਟਰ ਹੋ ਰਹੇ ਨੇ। ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ 2-3 ਐਨਕਾਊਂਟਰ ਰੋਜ਼ ਪੁਲਿਸ ਦਾਅਵਾ ਕਰਦੀ ਹੈ ਕੀਤੇ ਗਏ ਔਰ ਕਈ ਪੁਲਿਸ ਐਨਕਾਊਂਟਰ ਬਹੁਤ ਚਰਚਾ 'ਚ ਨੇ ਪਿਛਲੇ ਕੁਝ ਦਿਨਾਂ ਦੇ, ਜਿਵੇਂ ਕਿ ਨਾਭਾ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਜਸਪ੍ਰੀਤ ਸਿੰਘ ਦਾ ਕੀਤਾ ਗਿਆ ਸੀ ਔਰ ਪਿਛਲੇ ਦਿਨੀ ਦੋ ਮੁੰਡਿਆਂ ਦਾ ਪੁਲਿਸ ਐਨਕਾਊਂਟਰ ਅਬੋਹਰ ਦੇ ਵਿੱਚ ਕੀਤਾ ਗਿਆ। ਸਵਾਲ ਉਹਨਾਂ ਤੇ ਵੀ ਉੱਠੇ ਹੋਏ ਨੇ, ਉਹ ਵੀ ਪਰਿਵਾਰ ਅਦਾਲਤਾਂ ਦੇ ਵਿੱਚ, ਕੋਰਟਾਂ ਦੇ ਵਿੱਚ ਜਾ ਚੁੱਕੇ ਨੇ। ਪਰ ਅੱਜ ਜਿਹੜੀ ਖਬਰ ਆਈ ਹੈ ਝੂਠੇ ਪੁਲਿਸ ਐਨਕਾਊਂਟਰ ਦੀ, ਉਹ ਤੁਹਾਨੂੰ ਹਿਲਾ ਕੇ ਰੱਖ ਦੇਵੇਗੀ, ਸੋਚਣ ਲਈ ਮਜਬੂਰ ਕਰੇਗੀ। ਬੇਨਤੀ ਹੈ, ਅੱਜ ਆਪਣਾ ਕੀਮਤੀ ਵਿਚਾਰ ਤੁਸੀਂ ਲਿਖਿਓ ਕਿ ਪੁਲਿਸ ਕਿੱਦਾਂ ਦੀਆਂ ਕਹਾਣੀਆਂ ਘੜਦੀ ਹੈ ਪੁਲਿਸ ਐਨਕਾਊਂਟਰ ਦੀਆਂ ਤੇ ਕਿਵੇਂ ਪੁਲਿਸ ਆਪਣਿਆਂ ਨੂੰ ਵੀ ਨਹੀਂ ਬਖਸ਼ਦੀ। ਵਰਦੀਆਂ ਤੇ ਸਟਾਰ ਲਵਾਉਣ ਲਈ ਔਰ ਤਨਖਾਹਾਂ ਵਧਾਉਣ ਲਈ ਤੇ ਰੁਤਬੇ ਲੈਣ ਦੇ ਲਈ ਕਈ ਪੁਲਿਸ ਵਾਲੇ ਅਫਸਰਾਂ ਦਾ ਦਿਮਾਗ ਕਿਸ ਹੱਦ ਤੱਕ ਖਰਾਬ ਹੋ ਜਾਂਦਾ ਹੈ ਕਿ ਉਹ ਆਪਣੇ ਹੀ ਪੁਲਿਸ ਵਾਲਿਆਂ ਦਾ ਵੀ ਐਨਕਾਊਂਟਰ ਕਰ ਦਿੰਦੇ ਨੇ ਆਪਣੇ ਫਾਇਦਿਆਂ ਦੇ ਲਈ। ਹੁਣ ਇਹ ਖਬਰ, 1993 ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਹੋਇਆ ਸੀਗਾ ਔਰ ਦੋ ਪੁਲਿਸ ਵਾਲੇ ਹੀ ਪੁਲਿਸ ਵਾਲਿਆਂ ਨੇ ਘਰਾਂ ਚੋਂ ਚੱਕ ਕੇ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦਾ ਐਨਕਾਊਂਟਰ ਬਣਾ ਦਿੱਤਾ ਸੀ ਤੇ ਉਹ ਕੇਸ ਅਦਾਲਤ ਦੇ ਵਿੱਚ ਚੱਲਿਆ ਔਰ ਅੱਜ ਮੋਹਾਲੀ ਦੀ ਸੀਬੀਆਈ ਅਦਾਲਤ ਨੇ 1993 ਦੇ ਝੂਠੇ ਪੁਲਿਸ ਐਨਕਾਊਂਟਰ ਦੇ ਵਿੱਚ 32 ਸਾਲ ਬਾਅਦ ਜਾ ਕੇ ਫੈਸਲਾ ਦਿੱਤਾ ਹੈ ਤੇ ਜਿਹੜਾ ਇੱਕ ਥਾਣੇਦਾਰ, ਜਿਹੜਾ ਬਾਅਦ ਦੇ ਵਿੱਚ ਹੋਰ ਸੀਨੀਅਰ ਪੁਲਿਸ ਅਫਸਰ ਰਿਟਾਇਰ ਹੋਇਆ, ਉਸ ਨੂੰ 11 ਸਾਲ ਦੀ ਸਜ਼ਾ ਤੇ 50,000 ਰੁਪਈਆ ਜੁਰਮਾਨਾ ਝੂਠਾ ਪੁਲਿਸ ਐਨਕਾਊਂਟਰ ਕਰਨ ਕਰਕੇ ਕਰ ਦਿੱਤਾ ਗਿਆ। ਉਹਦੇ ਨਾਲ ਜਿਹੜੇ ਹੋਰ ਤਿੰਨ ਪੁਲਿਸ ਵਾਲੇ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਦਰਬਾਰਾ ਸਿੰਘ, ਇੱਕ ਧਰਮ ਸਿੰਘ ਤੇ ਇੱਕ ਕਸ਼ਮੀਰ ਸਿੰਘ, ਉਹਨਾਂ ਨੂੰ ਸਬੂਤਾਂ ਦੀ ਘਾਟ ਕਾਰਨ ਬਰੀ ਕਰ ਦਿੱਤਾ ਹੈ, ਕਿਉਂਕਿ ਇੰਨਾ ਲੰਬਾ ਮਾਮਲਾ ਚੱਲਿਆ 32 ਸਾਲ, ਤਾਂ ਸਬੂਤ ਤਾਂ ਇੰਨੇ ਟਾਈਮ ਦੇ ਵਿੱਚ ਜੇ ਹੋਣ ਵੀ ਤਾਂ ਵੀ ਉਹ ਪਹਿਲਾਂ ਵਾਲੀ ਹਾਲਤ 'ਚ ਨਹੀਂ ਰਹਿ ਜਾਂਦੇ। ਇੱਕ ਹੋਰ ਪੁਲਿਸ ਅਫਸਰ ਸੀ ਜਿਸ ਨੂੰ ਇਸ ਮਾਮਲੇ ਦੇ ਵਿੱਚ ਅੱਜ ਸਜ਼ਾ ਹੋਣੀ ਸੀ, ਪਰ ਉਹ ਚੱਲ ਰਹੇ ਕੇਸ ਦਰਮਿਆਨ ਹੀ ਉਹਦੀ ਮੌਤ ਹੋ ਗਈ ਹੈ ਤੇ ਉਹ ਧਰਤੀ ਤੋਂ ਜਾ ਚੁੱਕਾ ਹੈ। ਹੁਣ ਹੈਰਾਨੀਜਨਕ ਮਾਮਲਾ ਇਹ ਹੈ ਕਿ ਦੋ ਪੁਲਿਸ ਦੇ ਵਿੱਚ ਮੁੰਡੇ ਸੀਗੇ ਜਿਨ੍ਹਾਂ ਦੀ ਉਮਰ 23-24 ਸਾਲ ਸੀ। ਇੱਕ ਦਾ ਨਾਮ ਸੁਰਮੁਖ ਸਿੰਘ ਤੇ ਦੂਜੇ ਦਾ ਨਾਂ ਸੁਖਵਿੰਦਰ ਸਿੰਘ। ਇੱਕ ਉਹ ਪੁਲਿਸ ਵਾਲਾ ਮੁੰਡਾ ਜਿਹੜਾ ਖੇਲੇ ਪਿੰਡ ਦਾ ਸੀਗਾ ਤੇ ਦੂਜਾ ਮੁੱਛਲ ਪਿੰਡ ਦਾ ਸੀ। ਦੋਨਾਂ ਨੇ ਇੱਕ ਦਿਨ ਆਪਦੀ ਕਿਸੇ ਪ੍ਰੋਬਲਮ ਕਾਰਨ ਛੁੱਟੀ ਲਈ ਸੀ, ਉਹ ਡਿਊਟੀ ਤੇ ਨਹੀਂ ਸੀ ਗਏ ਤੇ ਉਹਨਾਂ ਨੂੰ ਘਰੋਂ ਪੁਲਿਸ ਦੀਆਂ ਗੱਡੀਆਂ ਸੱਦਣ ਆਉਂਦੀਆਂ ਨੇ ਕਿ ਤੁਹਾਨੂੰ ਵੱਡੇ ਸਾਹਿਬ ਨੇ ਬੁਲਾਇਆ। ਤਾਂ ਜਦੋਂ ਉਹਨਾਂ ਨੂੰ ਘਰੋਂ ਬੁਲਾਇਆ ਜਾਂਦਾ, ਉਹ ਚਲੇ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ, ਉਹਨਾਂ ਦਾ ਹੀ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਆਪਦੇ ਹੀ ਦੋ ਪੁਲਿਸ ਮੁਲਾਜ਼ਮਾਂ ਦਾ ਝੂਠਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਹੁਣ ਤੁਸੀਂ ਦੱਸੋ, ਇੱਥੇ ਫਿਰ ਲੋਕ ਜਦੋਂ ਕਹਿੰਦੇ ਨੇ ਵੀ ਪੁਲਿਸ ਵਾਲੇ ਕਿਸੇ ਦੇ ਸਕੇ ਨਹੀਂ ਹੁੰਦੇ, ਇਹਨਾਂ ਦੀ ਮਾਨਸਿਕਤਾ, ਇਹਨਾਂ ਦੀ ਸਾਈਕੀ ਇਦਾਂ ਬਣਾ ਦਿੱਤੀ ਜਾਂਦੀ ਹੈ। ਤੇ ਅੱਜ ਉਹ ਗੱਲ ਸਾਬਤ ਹੋਈ ਕਿ ਨਹੀਂ ਹੋਈ? ਫਿਰ ਜਿਹੜੇ ਪੁਲਿਸ ਦੇ ਵਿੱਚ ਕੁਝ ਚੰਗੇ ਬੰਦੇ ਹੈਗੇ ਨੇ ਜਾਂ ਚੰਗੇ ਅਫਸਰ ਹੈਗੇ ਨੇ, ਉਹਨਾਂ ਨੂੰ ਖੁਦ ਵੀ ਗੁੱਸਾ ਚੜਦਾ ਇਹੋ ਜਿਹੇ ਘਟੀਆ ਪੁਲਿਸ ਅਫਸਰਾਂ ਤੇ ਤੇ ਘਟੀਆ ਪੁਲਿਸ ਵਾਲਿਆਂ ਤੇ, ਜਿਹੜੇ ਕਿਸੇ ਨੂੰ ਨਹੀਂ ਬਖਸ਼ਦੇ, ਜਿਨ੍ਹਾਂ ਨੇ ਜ਼ਮੀਰ ਮਾਰੀ ਹੋਈ ਹੈ, ਜਿਹੜੇ ਸਿਰਫ ਸਟਾਰ, ਅਹੁਦੇ ਤੇ ਹਰਾਮ ਦੀ ਕਮਾਈ ਖਾਣ ਲਈ ਕੁਝ ਵੀ ਕਰਨ ਤੱਕ ਚਲੇ ਜਾਂਦੇ ਨੇ, ਜਿਹੜੇ ਇਨਸਾਨ ਹੀ ਨਹੀਂ ਰਹਿ ਗਏ, ਜਿਨ੍ਹਾਂ 'ਚ ਇਨਸਾਨੀਅਤ, ਮਨੁੱਖਤਾ, ਜ਼ਮੀਰ ਨਾਂ ਦੀ ਚੀਜ਼ ਹੀ ਨਹੀਂ ਰਹਿ ਗਈ। ਹੁਣ ਤੁਸੀਂ ਦੇਖੋ, ਆਪਣੇ ਹੀ ਦੋ ਪੁਲਿਸ ਵਾਲੇ ਪੁਲਿਸ ਨੇ ਮਾਰਤੇ। ਹੁਣ ਇਹ ਐਨਕਾਊਂਟਰ ਕੀਤੇ ਕਿਉਂ ਜਾਂਦੇ ਨੇ? ਇਹਨਾਂ ਦੇ ਕਾਰਨ ਅੱਜ ਤੱਕ ਦੋ ਹੀ ਸਾਹਮਣੇ ਆਉਂਦੇ ਰਹੇ। ਪਹਿਲਾ ਫੀਤੀਆਂ ਲਵਾਉਣੀਆਂ, ਸਟਾਰ ਲਵਾਉਣੇ, ਤੇ ਦੂਜਾ ਵੱਡੇ ਨਾਮ ਸ਼ਨਾਮ ਲੈਣੇ, ਆਪਣੇ ਅਹੁਦਿਆਂ ਨੂੰ ਵੱਡਾ ਕਰਨਾ। ਹੁਣ ਕਈ ਪੁਲਿਸ ਮੁਕਾਬਲੇ ਇਸ ਕਰਕੇ ਵੀ ਬਣਾਏ ਜਾਂਦੇ ਰਹੇ ਕਿ ਜਿਵੇਂ ਕੋਈ ਪੁਲਿਸ ਮੁਕਾਬਲਾ ਕਰਤਾ ਦੋ ਤਿੰਨ ਮੁੰਡਿਆਂ ਦਾ, ਤੇ ਉਹ ਫਿਰ ਜਦੋਂ ਕਿਸੇ ਦੇ ਗਲੇ ਨਹੀਂ ਉਤਰ ਰਿਹਾ, ਵੀ ਪੁਲਿਸ ਨੇ ਮੰਨ ਲਓ ਸਟੋਰੀ ਬਣਾ ਲਈ ਵੀ ਇੱਥੇ ਸਾਡਾ ਘੰਟਾ ਮੁਕਾਬਲਾ ਹੋਇਆ, ਆ ਦੋ ਤਿੰਨ ਅਸੀਂ ਮੁਕਾਬਲੇ 'ਚ ਫਿਰ ਮਾਰੇ, ਦੋਵਾਂ ਪਾਸੇ ਗੋਲੀ ਚੱਲੀ। ਤੇ ਜਦੋਂ ਕਿਤੇ ਇੰਜ ਲੱਗਦਾ ਵੀ ਇਹ ਤਾਂ ਕਹਾਣੀ ਜਿਹੜੀ ਆ ਹਜਮ ਨਹੀਂ ਆਉਣੀ, ਮੰਨੀ ਨਹੀਂ ਜਾਣੀ, ਤਾਂ ਫਿਰ ਕਈ ਵਾਰ ਆਪਣੇ ਪੁਲਿਸ ਵਾਲਿਆਂ ਦਾ ਵੀ ਨੁਕਸਾਨ ਜਾਂ ਦੱਸ ਕੇ ਤੈਅਸ਼ੁਦਾ ਤੇ ਜਾਂ ਬਿਨਾਂ ਦੱਸੇ ਕਰ ਦਿੱਤਾ ਜਾਂਦਾ ਰਿਹਾ। ਹੁਣ ਆ ਜਿਹੜੇ ਅੱਜ ਮੋਹਾਲੀ ਦੀ ਸੀਬੀਆਈ ਅਦਾਲਤ ਨੇ ਇਹ ਜਿਹੜਾ ਫੈਸਲਾ ਦਿੱਤਾ ਹੈ, ਜਿਹਦੇ 'ਚ ਦੋ ਪੁਲਿਸ ਵਾਲਿਆਂ ਦਾ ਝੂਠਾ ਐਨਕਾਊਂਟਰ ਕਰਨ ਕਰਕੇ ਪੁਲਿਸ ਵਾਲਿਆਂ ਨੂੰ ਸਜ਼ਾ ਦਿੱਤੀ ਗਈ ਹੈ। ਹੁਣ ਇਹ ਮਾਮਲਾ ਕੀ ਸੀ ਭਾਈ? ਤੁਹਾਡੇ ਦਿਮਾਗ 'ਚ ਕੁਝ ਆ ਰਿਹਾ ਹੈ? ਜਰਾ ਸੋਚ ਕੇ ਵੇਖਿਓ, ਆਪਣੇ ਹੀ ਪੁਲਿਸ ਵਾਲਿਆਂ ਨੂੰ ਮਾਰਨ ਦੀ ਨੌਬਤ ਪੁਲਿਸ ਨੂੰ ਕਿਉਂ ਆਈ? ਹੁਣ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਨੇ, ਉਹ ਕਹਿ ਰਹੇ ਆ ਕਿ ਅਜੇ ਸਾਨੂੰ ਇਨਸਾਫ ਨਹੀਂ ਮਿਲਿਆ। ਉਹ ਕਹਿੰਦੇ ਆ ਇੱਕ ਪੁਲਿਸ ਵਾਲੇ ਨੂੰ ਸਜ਼ਾ ਹੋ ਗਈ, ਉਹਨਾਂ ਦੇ ਪਰਿਵਾਰਾਂ ਦੀ ਇੰਟਰਵਿਊ ਚੱਲ ਰਹੀ ਹੈ ਚੈਨਲਾਂ ਤੇ। ਉਹ ਕਹਿੰਦੇ ਹੁਣ ਅਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਜਾਵਾਂਗੇ, ਜਿਹੜੇ ਤਿੰਨ ਬਰੀ ਕੀਤੇ ਨੇ ਉਹ ਵੀ ਵਿੱਚੇ ਸੀ ਐਨਕਾਊਂਟਰ ਕਰਨ ਦੇ, ਉਹਨਾਂ ਨੂੰ ਬਰੀ ਨਹੀਂ ਸੀ ਕਰਨਾ ਚਾਹੀਦਾ।
ਉਹਨਾਂ ਦੇ ਪਰਿਵਾਰ ਉਹ ਦੋ ਮੁੰਡਿਆਂ ਦੇ ਕਹਿ ਰਹੇ ਨੇ ਕਿ ਦੇਖੋ, ਕੱਲੇ ਇੱਕ ਜਣੇ ਨੇ ਤਾਂ ਦੋ ਜਣਿਆਂ ਨੂੰ ਮਾਰ ਨਹੀਂ ਦਿੱਤਾ। ਉਹ ਕਹਿੰਦੇ ਕਿ ਐਨਕਾਊਂਟਰ ਕਰਨ ਦੇ ਵਿੱਚ ਜਿੰਨੇ ਸ਼ਾਮਲ ਸੀ, ਉਹਨਾਂ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਸੀ। ਹੁਣ ਜੋ ਇਹ ਸਾਰਾ ਕੇਸ ਆ ਰਿਹਾ ਹੈ, ਵਕੀਲ ਇਹ ਦੱਸ ਰਿਹਾ ਹੈ ਵੀ ਲੋਪੋਕੇ ਥਾਣਾ ਦੇ ਜਿਹੜੇ ਪੁਲਿਸ ਅਫਸਰ ਨੇ ਇਹ ਮੁੰਡਾ ਚੱਕਿਆ ਸੀ, ਇੱਕ ਬਿਆਸ ਥਾਣੇ ਨੇ ਚੱਕਿਆ ਸੀ, ਇੱਕ ਲੋਪੋਕੇ, ਬਾਅਦ ਦੇ ਵਿੱਚ ਦੋਵਾਂ ਦਾ ਪੁਲਿਸ ਐਨਕਾਊਂਟਰ ਕੀਤਾ ਗਿਆ। ਹੁਣ ਪਿਛਲੇ ਦਿਨਾਂ 'ਚ ਪੰਜਾਬ 'ਚ ਕਿੰਨੇ ਸਾਰੇ ਪੁਲਿਸ ਐਨਕਾਊਂਟਰ ਹੋਏ ਨੇ, ਲੱਤਾਂ 'ਚ ਗੋਲੀਆਂ ਵੱਜੀਆਂ ਨੇ, ਪੁਲਿਸ ਦੇ ਉੱਪਰ ਸਵਾਲ ਉੱਠ ਰਹੇ ਨੇ। ਹੁਣ ਵੀ ਆ ਜਿਹੜਾ ਪੁਲਿਸ ਐਨਕਾਊਂਟਰ ਪਿਛਲੇ ਦਿਨੀ ਅਬੋਹਰ ਦੇ ਵਿੱਚ ਹੋਇਆ, ਜਿੱਥੇ ਦੋ ਜਿਹੜੇ ਨੌਜਵਾਨ ਨੇ ਉਹਨਾਂ ਦਾ ਐਨਕਾਊਂਟਰ ਕਰਕੇ ਉਹ ਮਾਰੇ ਗਏ ਨੇ, ਉਸ ਦਿਨ ਤੋਂ ਸਵਾਲ ਉੱਠ ਰਹੇ ਆ, ਚਫੇਰਿਓਂ ਉੱਠ ਰਹੇ ਆ, ਵਿਰੋਧੀ ਪਾਰਟੀਆਂ ਉਠਾ ਰਹੀਆਂ ਨੇ, ਬੁੱਧੀਜੀਵੀ ਉਠਾ ਰਹੇ ਨੇ, ਪੱਤਰਕਾਰ ਉਠਾ ਰਹੇ ਨੇ, ਆਮ ਲੋਕ ਉਠਾ ਰਹੇ ਨੇ। ਸਾਰਿਆਂ ਨੂੰ ਇੰਜ ਲੱਗਦਾ ਕਿ ਪੁਲਿਸ ਨੇ ਉਹ ਜਿਹੜਾ ਅਬੋਹਰ ਵਾਲਾ ਪੁਲਿਸ ਐਨਕਾਊਂਟਰ ਹੈ, ਉਹਦੇ ਵਿੱਚ ਜਿਹੜੀ ਕਹਾਣੀ ਸੁਣਾਈ ਹੈ, ਉਹ ਲੋਕਾਂ ਨੂੰ ਸਹੀ ਨਹੀਂ ਜਾਪ ਰਹੀ। ਬਹੁਤ ਸਾਰੇ ਲੋਕ ਸਵਾਲ ਉਠਾ ਰਹੇ ਨੇ। ਲੋਕ ਕਹਿੰਦੇ ਨੇ ਕਿ ਪੁਲਿਸ ਨੇ ਪਹਿਲਾਂ ਤਾਂ ਦੋ ਮੁੰਡੇ ਗ੍ਰਿਫਤਾਰ ਕੀਤੇ, ਫਿਰ ਪੁਲਿਸ ਕਹਿੰਦੀ ਹੈ ਅਸੀਂ ਉਹਨਾਂ ਨੂੰ ਹਥਿਆਰਾਂ ਦੀ ਰਿਕਵਰੀ ਲਈ ਲੈ ਕੇ ਗਏ, ਤੇ ਜਦੋਂ ਅਸੀਂ ਉਹਨਾਂ ਨੂੰ ਹਥਿਆਰ ਲੱਭਣ ਲਈ ਲੈ ਕੇ ਗਏ ਤਾਂ ਉੱਥੇ ਉਹਨਾਂ ਦੇ ਤਿੰਨ ਸਾਥੀ ਹੋਰ ਆ ਗਏ, ਉਹਨਾਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ, ਪੁਲਿਸ ਨੇ ਵੀ ਫਿਰ ਗੋਲੀਆਂ ਚਲਾਈਆਂ। ਉੱਥੇ ਫਿਰ ਪੁਲਿਸ ਕਹਿੰਦੀ ਸਾਡਾ ਉਹਨਾਂ ਦੇ ਨਾਲ ਮਤਲਬ ਜਿਹੜਾ ਮੁਕਾਬਲਾ ਚੱਲਿਆ, ਐਨਕਾਊਂਟਰ ਚੱਲਿਆ, ਤੇ ਫਿਰ ਨਾ ਤੇ ਉਹ ਤਿੰਨ ਜਿਹੜੇ ਆਏ ਸੀ ਉਹ ਵੀ ਨਹੀਂ ਮਾਰੇ ਗਏ, ਪੁਲਿਸ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ, ਤੇ ਮਾਰੇ ਕੌਣ ਗਏ? ਜਿਹੜੇ ਦੋ ਮੁੰਡੇ ਪੁਲਿਸ ਨੇ ਫੜੇ ਹੋਏ ਸੀ ਉਹ ਮਾਰੇ ਗਏ। ਹੁਣ ਇਹੋ ਜਿਹੇ ਜਿਹੜੇ ਐਨਕਾਊਂਟਰ ਨੇ ਉਹ ਕੇਸ ਹਾਈ ਕੋਰਟ ਜਾ ਰਹੇ ਨੇ। ਪਿਛਲੇ ਦਿਨੀ ਇੱਕ ਮੁੰਡਾ ਜਸਪ੍ਰੀਤ ਜਿਹੜਾ ਨਾਭੇ ਮਾਰਿਆ ਗਿਆ ਪੁਲਿਸ ਐਨਕਾਊਂਟਰ ਦੇ ਵਿੱਚ। ਹੁਣ ਉਸ ਮਾਮਲੇ ਦੇ ਵਿੱਚ ਜਿਹੜੇ ਇੱਕ ਵਿਅਕਤੀ ਹੈ ਜਿਹੜੇ ਤੁਸੀਂ ਸਾਰੇ ਜਾਣਦੇ ਹੋ ਢਿੱਲੋਂ, ਜਿਹੜੇ ਕਰਨਲ ਬਾਠ ਮਾਮਲੇ ਦੇ ਵਿੱਚ ਵੀ ਉਹ ਸਰਗਰਮ ਨੇ, ਉਹਨਾਂ ਨੇ ਹੁਣ ਹਾਈ ਕੋਰਟ 'ਚ ਕੇਸ ਕਰਤਾ ਹੈ ਔਰ ਉਹ ਇਹ ਕਹਿ ਰਹੇ ਆ ਕਿ ਉਹ ਝੂਠਾ ਪੁਲਿਸ ਐਨਕਾਊਂਟਰ ਸੀ। ਉਹ ਜਿਹੜੇ ਗੁਰਤੇਜ ਸਿੰਘ ਢਿੱਲੋਂ ਹੈ, ਉਹ ਕਹਿ ਰਹੇ ਆ ਕਿ ਪਰਿਵਾਰ ਨੇ, ਜਸਪ੍ਰੀਤ ਦੇ ਪਰਿਵਾਰ ਨੇ ਪਹਿਲਾਂ ਹਾਈ ਕੋਰਟ 'ਚ ਕੇਸ ਕੀਤਾ ਸੀ, ਪਰ ਫਿਰ ਉਹਨਾਂ ਤੇ ਦਬਾਅ ਪਾ ਲਿਆ ਗਿਆ, ਉਹਨਾਂ ਨੂੰ ਡਰਾ ਦਿੱਤਾ ਗਿਆ, ਇਸ ਕਰਕੇ ਉਹ ਚੁੱਪ ਕਰ ਗਏ ਨੇ ਤੇ ਉਹ ਘਰੋਂ ਵੀ ਗਾਇਬ ਹੈ ਉਸ ਦਿਨ ਦਾ, ਉਹ ਪਰਿਵਾਰ ਲੱਭ ਨਹੀਂ ਰਿਹਾ। ਤੇ ਇਸ ਕਰਕੇ ਢਿੱਲੋਂ ਨੇ ਕਿਹਾ ਕਿ ਹੁਣ ਮੈਂ ਕੇਸ ਕੀਤਾ ਹਾਈ ਕੋਰਟ ਦੇ ਵਿੱਚ, ਪਟੀਸ਼ਨ ਪਾਈ ਹੈ ਵੀ ਇਹਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ। ਪਿਛਲੇ ਦਿਨੀ ਜਿਹੜਾ ਕਰਨਲ ਬਾਠ ਕੁੱਟਮਾਰ ਮਾਮਲਾ ਹੈ, ਉਸ ਮਾਮਲੇ ਦੇ ਵਿੱਚ ਵੀ ਬਹੁਤ ਕੁਝ ਹੋਇਆ ਤੇ ਅੰਤ ਹਾਈ ਕੋਰਟ ਨੇ ਪੁਲਿਸ ਨੂੰ ਝਾੜ ਪਾ ਕੇ ਕੇਸ ਸੀਬੀਆਈ ਜਾਂਚ 'ਚ ਦਿੱਤਾ।
ਹੁਣ ਜਦੋਂ ਸੀਬੀਆਈ ਜਾਂਚ ਕਰੇਗੀ, ਆਟਿਓਂ ਵਾਲ ਨਿਕਲੇਗਾ, ਲਾਜ਼ਮੀ ਤੌਰ ਤੇ ਉਹ ਜਿਹੜੇ ਪੁਲਿਸ ਅਫਸਰ ਨੇ ਉਹ ਫਸਣ ਦੀ ਨੌਬਤ ਆ ਜਾਣੀ ਹੈ, ਕਿਉਂਕਿ ਜਦ ਆਟਿਓਂ ਵਾਲ ਨਿਕਲੇਗਾ, ਜਿਵੇਂ ਸੀਬੀਆਈ ਜਾਂਚ ਕਰਦੀ ਹੈ, ਜੇ ਜਾਂਚ ਉਵੇਂ ਹੋਈ ਤਾਂ ਫਿਰ ਪੁਲਿਸ ਐਨਕਾਊਂਟਰ ਵਾਲਾ ਸੱਚ ਵੀ ਸਾਹਮਣੇ ਆਏਗਾ, ਕਿਉਂਕਿ ਜਿਹੜੇ ਪੁਲਿਸ ਅਫਸਰਾਂ ਦੇ ਉੱਪਰ ਦੋਸ਼ ਹੈ ਕਿ ਉਹਨਾਂ ਨੇ ਕਰਨਲ ਬਾਠ ਦੀ ਕੁੱਟਮਾਰ ਕੀਤੀ, ਉਹਨਾਂ ਹੀ ਪੁਲਿਸ ਅਫਸਰਾਂ ਨੇ ਇੱਕ ਦਿਨ ਪਹਿਲਾਂ ਜਸਪ੍ਰੀਤ ਦਾ ਐਨਕਾਊਂਟਰ ਕੀਤਾ ਸੀ। ਤੇ ਉਹਦੇ ਤੇ ਸਵਾਲ ਉੱਠ ਰਹੇ ਨੇ ਕਿ ਉਹ ਪਹਿਲਾਂ ਫੜਿਆ ਜਸਪ੍ਰੀਤ ਨੂੰ, ਫਿਰ ਫੜ ਕੇ ਗੋਲੀਆਂ ਮਾਰੀਆਂ ਨੇ। ਤੇ ਅੱਜ ਢਿੱਲੋਂ ਸਾਹਿਬ ਕਈ ਸਾਰੇ ਚੈਨਲਾਂ ਤੇ ਬੋਲ ਰਹੇ ਨੇ, ਉਹ ਕਹਿੰਦੇ ਹਾਈ ਕੋਰਟ 'ਚ ਮੈਂ ਕੇਸ ਇਸ ਕਰਕੇ ਕੀਤਾ ਹੈ ਕਿਉਂਕਿ ਉਹ ਮੁੰਡਾ ਪਹਿਲਾਂ ਪੁਲਿਸ ਨੇ ਫੜਿਆ ਤੇ ਬਾਅਦ 'ਚ ਉਹਨੂੰ ਗੋਲੀਆਂ ਮਾਰੀਆਂ ਤੇ ਕਹਾਣੀ ਝੂਠੀ ਬਣਾਈ ਗਈ ਹੈ ਵੀ ਉਹਨੇ ਪੁਲਿਸ ਤੇ ਹਮਲਾ ਕੀਤਾ ਤੇ ਫਿਰ ਪੁਲਿਸ ਨੇ ਜਵਾਬੀ ਕਾਰਵਾਈ 'ਚ ਉਹਨੂੰ ਮਾਰਿਆ। ਹੁਣ ਲਗਾਤਾਰ ਪੁਲਿਸ ਦੇ ਉੱਪਰ ਇਹ ਸਵਾਲ ਉੱਠਦੇ ਨੇ। ਪਿਛਲੇ ਦਿਨੀ ਪੁਲਿਸ ਕਸਟਡੀ ਦੇ ਵਿੱਚ ਕਈ ਮੌਤਾਂ ਹੋਣ ਦੇ ਸਵਾਲ ਉੱਠੇ। ਜਿਹੜਾ ਗੋਨਿਆਣਾ ਹੈ, ਉੱਥੇ ਇੱਕ ਮੁੰਡਾ ਨਰਿੰਦਰਦੀਪ ਸਿੰਘ, ਜਿਹੜਾ ਅਧਿਆਪਕ ਸੀ, ਟੀਚਰ ਸੀ, ਉਹਦੀ ਪੁਲਿਸ ਕਸਟਡੀ 'ਚ ਮੌਤ ਹੋਣ ਦਾ ਵੱਡਾ ਦੋਸ਼ ਲੱਗਾ। ਪੁਲਿਸ ਦੇ ਉੱਪਰ ਪਰਚਾ ਵੀ ਕੱਟਿਆ ਗਿਆ, ਪਰ ਗ੍ਰਿਫਤਾਰੀ ਨਹੀਂ ਹੋਈ ਕੋਈ ਅਜੇ ਤੱਕ। ਇਸੇ ਤਰ੍ਹਾਂ ਹੋਰ ਕਿੰਨੀਆਂ ਥਾਵਾਂ ਤੇ ਪੁਲਿਸ ਹਿਰਾਸਤ ਦੇ ਵਿੱਚ ਪੁਲਿਸ ਦੀ ਕੁੱਟ ਦੇ ਨਾਲ ਮੌਤਾਂ ਹੋਣ ਦੇ ਦੋਸ਼ ਲੱਗੇ ਨੇ। ਹੁਣ ਜੇ ਉਹਨਾਂ ਸਾਰੇ ਕੇਸਾਂ ਦੀ ਜਾਂਚ ਪੜਤਾਲ ਇਸੇ ਤਰ੍ਹਾਂ ਕੀਤੀ ਜਾਵੇ ਜਿਵੇਂ ਸੀਬੀਆਈ ਕਰਦੀ ਹੈ, ਤਾਂ ਫਿਰ ਕਿਸ ਤਰ੍ਹਾਂ ਦੇ ਸੱਚ ਸਾਹਮਣੇ ਆ ਸਕਦੇ ਨੇ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਅੱਜ ਇੱਕ ਹੋਰ ਪੁਲਿਸ ਐਨਕਾਊਂਟਰ ਦੇ ਮਾਮਲੇ ਦੇ ਵਿੱਚ ਅਦਾਲਤ ਨੇ ਫੈਸਲਾ ਦਿੱਤਾ ਹੈ, ਜਿਹਦੇ ਵਿੱਚ ਇੱਕ ਕਰਨਵੀਰ ਨਾਂ ਦਾ ਮੁੰਡਾ 1992 ਦੇ ਵਿੱਚ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਮਾਰਿਆ ਸੀਗਾ, ਤਾਂ ਉਹ ਝੂਠਾ ਪੁਲਿਸ ਐਨਕਾਊਂਟਰ ਦਾ ਦੋਸ਼ ਲੱਗ ਕੇ ਕੇਸ ਚੱਲ ਰਿਹਾ ਸੀ, ਪਰ ਅੱਜ ਸਬੂਤਾਂ ਦੀ ਘਾਟ ਹੋਣ ਕਾਰਨ ਉਹਦੇ ਵਿੱਚ ਚੌਂਕੀ ਇੰਚਾਰਜ ਨੂੰ ਬਰੀ ਕਰ ਦਿੱਤਾ ਗਿਆ। ਪਰ ਪਿਛਲੇ ਲੰਬੇ ਟਾਈਮ ਦੇ ਵਿੱਚ, ਇੱਕ ਸਾਲ ਦੇ ਵਿੱਚ ਜਿੰਨੇ ਵੀ ਪੁਲਿਸ ਐਨਕਾਊਂਟਰਾਂ ਦੇ ਫੈਸਲੇ ਅਦਾਲਤਾਂ ਵੱਲੋਂ ਆਏ ਨੇ, ਲਗਭਗ ਕੇਸਾਂ ਦੇ ਵਿੱਚ ਪੁਲਿਸ ਵਾਲਿਆਂ ਨੂੰ ਸਜ਼ਾ ਹੋਈ ਹੈ। ਕੇਸ ਦੇ ਵਿੱਚ ਝੂਠੇ ਪੁਲਿਸ ਐਨਕਾਊਂਟਰਾਂ ਦੀ ਪੁਸ਼ਟੀ ਹੋਈ ਹੈ। ਹੁਣ ਪੰਜਾਬੀਓ, ਤੁਸੀਂ ਦੱਸੋ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਪੁਲਿਸ ਜਿਹੜੀ ਹੈ ਉਹ ਆਪਣਾ ਕਿਰਦਾਰ ਸੁਧਾਰਨਾ ਕਿਉਂ ਨਹੀਂ ਚਾਹੁੰਦੀ? ਪੁਲਿਸ ਤੇ ਜਿਹੜੇ ਲੋਕ ਦੋਸ਼ ਲਾਉਂਦੇ ਨੇ, ਜਿੱਦਾਂ ਦੀਆਂ ਗੱਲਾਂ ਪੁਲਿਸ ਬਾਰੇ ਬਣਾਈਆਂ ਜਾਂਦੀਆਂ, ਜਿੱਦਾਂ ਦੀ ਤਸਵੀਰ ਪੁਲਿਸ ਦੀ ਆਮ ਲੋਕਾਂ 'ਚ ਬਣ ਚੁੱਕੀ ਹੈ, ਕੀ ਇਹ ਸਹੀ ਹੈ? ਕੀ ਪੁਲਿਸ ਨੂੰ ਸੁਧਾਰਨੀ ਨਹੀਂ ਚਾਹੀਦੀ? ਮੈਂ ਫਿਰ ਕਹਿਣਾ, ਪੁਲਿਸ ਦੇ ਵਿੱਚ ਜਿਹੜੇ ਕੁਝ ਚੰਗੇ ਸੋਚ ਵਾਲੇ ਅਫਸਰ ਜਾਂ ਬੰਦੇ ਹੈਗੇ ਨੇ ਅੱਜ ਵੀ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ, ਬਹੁਤ ਗੁੱਸਾ ਚੜ੍ਹਦਾ ਹੈ ਉਹਨਾਂ ਤੇ ਜਿਹੜੇ ਪੁਲਿਸ ਦੇ ਵਿੱਚ ਹੋ ਕੇ ਹਰਾਮ ਦੀ ਕਮਾਈ ਖਾਂਦੇ ਨੇ ਜਾਂ ਇਹੋ ਜਿਹੀਆਂ ਗੈਰ ਮਨੁੱਖੀ, ਗੈਰ ਕਾਨੂੰਨੀ, ਗੈਰ ਇਨਸਾਨੀ ਹਰਕਤਾਂ ਕਰਦੇ।
ਹੁਣ 25 ਤਰੀਕ ਨੂੰ ਸੰਗਰੂਰ ਦੇ ਵਿੱਚ ਕਾਫੀ ਸਾਰੀਆਂ ਜਥੇਬੰਦੀਆਂ ਨੇ ਪੰਜਾਬ ਨੂੰ ਪੁਲਿਸ ਸਟੇਟ, ਪੁਲਿਸ ਰਾਜ ਬਣਾਉਣ ਦੇ ਖਿਲਾਫ ਇੱਕ ਪ੍ਰਦਰਸ਼ਨ ਰੱਖਿਆ। ਵੱਡਾ ਇਕੱਠ ਕੀਤਾ ਜਾ ਰਿਹਾ। ਉਹਦੇ 'ਚ ਉਗਰਾਹਾਂ ਜਥੇਬੰਦੀ ਵੀ ਹੈ, ਉਹਦੇ 'ਚ ਕਿਰਤੀ ਕਿਸਾਨ ਯੂਨੀਅਨ ਵੀ ਹੈ, ਉਹਦੇ 'ਚ ਨੌਜਵਾਨ ਭਾਰਤ ਸਭਾ ਵੀ ਹੈ, ਉਹਦੇ 'ਚ ਪੰਜਾਬ ਸਟੂਡੈਂਟ ਯੂਨੀਅਨ ਵੀ ਹੈ, ਉਹਦੇ ਵਿੱਚ ਖੇਤ ਮਜ਼ਦੂਰ ਯੂਨੀਅਨ ਤੇ ਪੇਂਡੂ ਮਜ਼ਦੂਰ ਯੂਨੀਅਨ ਵੀ ਹੈ। ਇਹ ਤਮਾਮ ਜਥੇਬੰਦੀਆਂ ਕਹਿੰਦੀਆਂ ਨੇ ਕਿ ਪੰਜਾਬ 'ਚ ਦੁਬਾਰਾ ਫਿਰ 1985 ਤੋਂ 1995 96 ਤੱਕ ਵਾਲਾ ਜਿਹੜਾ ਪੁਲਿਸ ਰਾਜ ਵਾਲਾ ਮਾਹੌਲ ਸੀ, ਉਹ ਬਣਾਇਆ ਜਾ ਰਿਹਾ ਹੈ। ਤੇ ਇਹ ਦੋਸ਼ ਲਾ ਕੇ ਇਹ ਜਥੇਬੰਦੀਆਂ 25 ਜੁਲਾਈ 2025 ਨੂੰ ਸੰਗਰੂਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕਰਨ ਜਾ ਰਹੀਆਂ। ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ ਜੀ।